ਹਾਂਜੀ, ਸਤਿ ਸ੍ਰੀ ਅਕਾਲ ਜੀ। ਕਹਿੰਦੇ ਹੁੰਦੇ ਆ, ਕਿਸੇ 'ਤੇ ਕਰਨਾ ਜ਼ੁਲਮ, ਵਾਰ-ਵਾਰ ਜ਼ੁਲਮ ਕਰਨਾ, ਉਹਦੀ ਲਾਈਫ ਬਹੁਤ ਘੱਟ ਹੁੰਦੀ ਆ ਜ਼ੁਲਮ ਦੀ, ਅਤੇ ਉਹਦੇ ਨਤੀਜੇ ਬੜੇ ਭਿਆਨਕ ਹੁੰਦੇ ਆ। ਇੱਦਾਂ ਹੀ ਜਿਹੜੀ ਅੱਜ ਦੀ ਇੱਕ ਸਟੋਰੀ ਲੈ ਕੇ ਆਏ ਆ, ਇਹ ਸਟੋਰੀ ਸਿੰਗਾਪੁਰ ਦੀ ਆ। ਸਿੰਗਾਪੁਰ ਦੇ ਵਿੱਚ ਕ੍ਰਾਈਮ ਬਹੁਤ ਕੰਟਰੋਲ ਆ, ਬਹੁਤ ਘੱਟ ਆ। ਜੇ ਕੋਈ ਉੱਥੇ ਕੋਈ ਨਿੱਕਾ ਮੋਟਾ ਵੀ ਕ੍ਰਾਈਮ ਹੁੰਦਾ ਤਾਂ ਉਹ ਹਾਈਲਾਈਟ ਬਹੁਤ ਵੱਡੇ ਪੱਧਰ 'ਤੇ ਹੁੰਦਾ ਉੱਥੇ। ਸਟੋਰੀ ਦੇ ਵਿੱਚ ਬੇਸ਼ੱਕ ਪੁਰਾਣੀ ਸਟੋਰੀ ਆ, 1984 ਦੀ ਹੈ, ਪਰ ਅੱਜ ਵੀ ਉੱਥੋਂ ਦੇ ਮਰਦ ਸਮਾਜ ਦੇ ਵਿੱਚ, ਪਤੀ ਸਮਾਜ ਦੇ ਵਿੱਚ ਇਸ ਸਟੋਰੀ ਦਾ ਖੌਫ ਆ, ਡਰ ਜਾਂਦੇ ਆ ਇਹਦਾ ਸੁਣ ਕੇ। ਸਟੋਰੀ ਦਾ ਨਾਂ ਸੀਗਾ ਕੜੀ ਕਤਲ ਕਾਂਡ। ਹਾਂਜੀ, ਤੁਸੀਂ ਸਹੀ ਸੁਣਿਆ, ਕੜੀ ਕਤਲ ਕਾਂਡ। Official register the Kadi murder, the Curry murder ਦੇ ਨਾਂ ਨਾਲ ਰਜਿਸਟਰ ਆ। ਅਤੇ ਇਹ ਕਹਾਣੀ ਆ ਇੰਡੀਅਨ ਮੂਲ ਦੇ ਬੰਦੇ ਦੀ, ਅਯਾਕੰਨੂ ਮਾਰੀਮੁੱਥੂ, ਸਾਊਥ ਦਾ ਨਾਂ ਗਾ, ਪ੍ਰੋਨਾਂਸ ਕਰਨਾ ਥੋੜ੍ਹਾ ਜਿਹਾ ਹਾਰਡ ਆ ਇਸ ਬੰਦੇ ਦੀ। ਕੌਣ ਸੀ ਅਯਾਕੰਨੂ ਮਾਰੀਮੁੱਥੂ? ਅਯਾਕੰਨੂ ਮਾਰੀਮੁੱਥੂ ਇੱਕ ਸਿੰਗਾਪੁਰ ਦੇ ਰਿਜ਼ੋਰਟ ਵਿੱਚ ਕੇਅਰ ਟੇਕਰ ਦਾ ਕੰਮ ਕਰਦਾ ਸੀ, ਜਿਹੜਾ ਕਿ ਆਪਣੀ ਪਤਨੀ ਨਾਗਰਥੀ ਬਲੀ ਰਮਈਆ ਦੇ ਨਾਲ ਅਤੇ ਆਪਣੇ ਬੱਚਿਆਂ ਦੇ ਨਾਲ ਰਹਿੰਦਾ ਸੀਗਾ। ਉਹ ਆਪਣੀ ਪਤਨੀ ਦੀ ਸ਼ਰਾਬ ਪੀ ਕੇ ਬਹੁਤ ਕੁੱਟਮਾਰ ਕਰਦਾ ਰਹਿੰਦਾ ਸੀਗਾ ਅਤੇ ਜਿਸ ਤੋਂ ਉਹਦਾ ਸਹੁਰਾ ਪਰਿਵਾਰ ਅਤੇ ਉਸਦੀ ਪਤਨੀ ਬਹੁਤ ਜ਼ਿਆਦਾ ਨਾਰਾਜ਼ ਸੀਗੇ, ਅੰਦਰੋਂ ਬਹੁਤ ਲੱਗਦੇ ਸੀ ਉਹ 'ਤੇ। ਜਿੱਦਾਂ ਕਿ ਓਬਵੀਅਸਲੀ ਹੁੰਦਾ, ਇੱਕ ਸ਼ਰਾਬੀ ਬੰਦਾ ਹੁੰਦਾ ਅਤੇ ਉਹਦੀ ਸਹੁਰੇ ਪਰਿਵਾਰ ਨਾਲ ਘੱਟ ਹੀ ਬਣਦੀ ਹੁੰਦੀ ਹੈਗੀ, ਅਤੇ ਘਰ ਵਾਲੀ ਨਾਲ ਤਾਂ ਵਿਚਾਰੇ ਨਾਲ ਬਣਦੀ ਕੀ ਆ, ਸਮਾਜ ਦੀ ਮਾਰੀ ਉਹਦੇ ਨਾਲ ਰਹਿ ਰਹੀ ਹੁੰਦੀ ਆ। ਜਿਵੇਂ ਕਿ ਏਸ਼ੀਅਨ ਕਲਚਰ ਹੁੰਦਾ, ਤਲਾਕ ਨਹੀਂ ਲੈ ਸਕਦੇ ਪੁਰਾਣੇ ਸਮੇਂ 'ਚ, ਹੁਣ ਤਾਂ ਚੀਜ਼ਾਂ ਬਦਲ ਗਈਆਂ। ਅਤੇ ਉਸੇ ਤਰ੍ਹਾਂ ਹੀ ਸੇਮ ਇਹ ਨਾਗਰਥੀ ਦੀ ਸਟੋਰੀ ਹੈ। ਫਿਰ 12 ਦਸੰਬਰ 1984 ਨੂੰ ਇਹ ਬੰਦਾ ਇੱਕ ਦਿਨ ਇੱਦਾਂ ਹੀ ਗਾਇਬ ਹੋ ਜਾਂਦਾ, ਕਿਉਂਕਿ ਦਾਰੂ ਪੀਂਦਾ ਸੀਗਾ ਅਤੇ ਇੱਕ ਚੀਜ਼ ਨਾਲ ਪੱਕਾ ਹੀ ਹੁੰਦੀ ਆ ਬੁਰੀ ਆਦਤ ਜ਼ਿਆਦਾਤਰ ਲੋਕਾਂ ਨੂੰ ਜਿਹੜੇ ਦਾਰੂ ਦੇ ਜ਼ਿਆਦਾ ਆਦੀ ਆ ਅਤੇ ਜੂਆ ਖੇਡਦੇ ਆ। ਅਤੇ ਇਹ ਨੋਰਮਲੀ ਜਾਂਦਾ ਰਹਿੰਦਾ ਸੀਗਾ ਮਲੇਸ਼ੀਆ ਦੇ ਵਿੱਚ, ਜੈਂਟਿੰਗ ਆਈਲੈਂਡ ਕਸੀਨੋ ਆ ਉੱਥੇ, ਉੱਥੇ ਜਾ ਕੇ ਜੂਆ ਖੇਡਦਾ ਰਹਿੰਦਾ ਸੀਗਾ। ਅਤੇ ਇਹਦੇ ਘਰ ਵਾਲੀ ਨੇ ਤਾਂ ਫਿਰ ਜਾ ਕੇ ਉਹੀ ਰਿਪੋਰਟ ਲਿਖਾਉਣੀ ਸੀਗੀ। ਉਹਨੇ ਵਿਚਾਰੀ ਨੇ ਗਈ ਅਤੇ ਥਾਣੇ ਦੇ ਵਿੱਚ ਜਾ ਕੇ ਰਿਪੋਰਟ ਲਿਖਾਈ ਸਿੰਗਾਪੁਰ ਦੇ ਵਿੱਚ।
ਵੀ ਮੇਰਾ ਘਰ ਵਾਲਾ ਤਾਂ ਗਾਇਬ ਹੈਗਾ, ਘਰੇ ਨਹੀਂ ਆਇਆ ਉਹ ਤਾਂ, ਤੇ 3-4 ਦਿਨ ਹੋ ਗਏ। ਪੁਲਿਸ ਨੇ ਹੌਲੀ ਹੌਲੀ ਲੱਭਿਆ ਤੇ ਕਿੱਥੇ ਲੱਭਣਾ ਸੀਗਾ, 3 ਸਾਲ ਲੰਘ ਗਏ, ਕੋਈ ਖਬਰ ਨਹੀਂ, ਕਿਤੇ ਨਹੀਂ। ਲਗਾਤਾਰ 3 ਸਾਲ ਪੁਲਿਸ ਇਹ 'ਤੇ ਇਹਨੂੰ ਲੱਭਦੀ ਰਹੀ, ਇਹ ਕੇਸ 'ਤੇ ਕੰਮ ਕਰਦੀ ਰਹੀ, ਪਰ ਕਿਤੇ ਕੋਈ ਸੁਰਾਗ ਨਾ ਮਿਲਿਆ ਇਹਦਾ। ਕੇਸ ਲਗਭਗ ਕਲੋਜ਼ ਹੋ ਚੱਲਿਆ ਸੀਗਾ। ਫਿਰ ਇੱਕ ਦਿਨ ਪੁਲਿਸ ਦੇ ਮੁਖਬਰ ਤੇ ਜਿਹੜੇ ਸਿੰਗਾਪੁਰ 'ਚ ਰਹਿੰਦੇ ਆ, ਉਹਨਾਂ ਨੂੰ ਇਹ ਚੀਜ਼ ਪਤਾ ਗਈ, ਪੁਰਾਣੇ ਬੰਦਿਆਂ ਨੂੰ, ਹੁਣ ਵਾਲੇ ਤਾਂ ਨਹੀਂ ਖੈਰ ਇਹ ਚੀਜ਼ ਨੋਟ ਕਰਦੇ ਹੋਣੇ ਆ, ਪੁਰਾਣੇ ਬੁੜੇ ਦੱਸਦੇ, ਕਿਉਂਕਿ ਆਪਣੀ ਆਦਤ ਹੈਗੀ ਆਪਾਂ ਬੁੜਿਆਂ ਕੋਲ ਬਹਿ ਕੇ ਬਹੁਤ ਗੱਲਾਂ ਕਰਦੇ ਹਾਂ। ਸਾਡਾ ਮਾਲਵਾ ਏਰੀਆ ਵਾਲਾ ਜ਼ਿਆਦਾ ਖੁੰਢਾਂ 'ਤੇ ਬਹਿ ਕੇ ਇਹ ਚੀਜ਼ਾਂ ਨੂੰ ਉਹ ਕਰਦਾ ਰਹਿੰਦਾ ਅਤੇ ਅਸੀਂ ਉਹਨਾਂ ਚੀਜ਼ਾਂ ਤੋਂ ਬਹੁਤ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਪੁਰਾਣਿਆਂ ਬੰਦਿਆਂ ਤੋਂ। ਅਤੇ ਉਹ ਨਾ ਬੁੜੇ ਦੱਸਦੇ ਹੁੰਦੇ ਉੱਥੇ ਸਿੰਗਾਪੁਰ ਦੇ, ਕਹਿੰਦੇ ਜਿਹੜੀਆਂ ਕੰਟੀਨਾਂ ਨੇ ਉੱਥੇ, ਲੋਕਲ ਕੰਟੀਨਾਂ ਨੇ ਥਾਂ ਥਾਂ ਬਣੀਆਂ ਹੋਈਆਂ, ਅਤੇ ਉੱਥੇ ਬਹਿ ਕੇ ਜਿਹੜੇ ਬੰਦੇ ਕੰਟੀਨਿਊ ਸਾਰਾ ਦਿਨ ਬੈਠੇ ਰਹਿੰਦੇ ਆ, ਚਾਹ ਪੀਂਦੇ ਆ, ਜਾਂ ਇੱਕ ਇੱਕ ਬਲੋਕ ਛੱਡ ਕੇ ਐਂ ਥੋੜ੍ਹੀ ਥੋੜ੍ਹੀ ਦੂਰ 'ਤੇ ਕੰਟੀਨਾਂ ਹੁੰਦੀਆਂ ਉੱਥੇ, ਜਿਹਨੂੰ ਕਹਿੰਦੇ ਆਪਾਂ ਲੋਕਲ ਫੂਡ ਕੋਰਟ ਕਹਿ ਦਈਏ, ਅਤੇ ਇੱਦਾਂ ਦੇ ਕੁਛ ਬਣੇ ਹੁੰਦੇ ਆ, ਅਤੇ ਉੱਥੇ ਬੈਠੇ ਰਹਿੰਦੇ ਆ ਸਾਰਾ ਦਿਨ, ਚਾਹ ਪੀ ਲਈ, ਕਦੇ ਕੁਛ ਕਰ ਲਿਆ, ਮਤਲਬ ਕਿ ਸਾਰਾ ਦਿਨ ਉੱਥੇ ਸਪੈਂਡ ਕਰਦੇ ਨੇ ਟਾਈਮ, ਅਤੇ ਉਹ ਕੰਨ ਲਾ ਕੇ ਸਾਰਿਆਂ ਦੀਆਂ ਖਬਰਾਂ ਨੋਟ ਕਰਦੇ ਰਹਿੰਦੇ ਆ। ਉਹ ਪੁਲਿਸ ਦੇ ਮਤਲਬ ਕਿ ਮੁਖਬਰ ਹੁੰਦੇ ਨੇਗੇ, ਅਤੇ ਵੀ ਇੱਧਰੋਂ ਖਬਰ ਇੱਧਰ ਦੇਣੀ, ਇੱਧਰੋਂ ਇੱਧਰ ਦੇਣੀ ਸਾਰੇ, ਅਤੇ ਵੀ ਕੌਣ ਕੀ ਕਰ ਰਿਹਾ, ਕਿਹੜਾ ਕਿਵੇਂ ਸਿਸਟਮ ਆ। ਪਹਿਲਾਂ ਸਿੰਗਾਪੁਰ ਦਾ ਸਿਸਟਮ ਹੋਰ ਹਿਸਾਬ ਨਾਲ ਰਨ ਕਰਦਾ ਸੀ, ਹੁਣ ਹੋਰ ਹਿਸਾਬ ਨਾਲ ਰਨ ਕਰਦਾ, ਅਤੇ ਪਰ ਜਜੂਸ ਅੱਜ ਵੀ ਉੱਦਾਂ ਹੀ ਵਰਕ ਕਰਦੇ ਨੇ। ਅਤੇ ਫਿਰ ਇੱਕ ਦਿਨ 1987 ਦੇ ਵਿੱਚ ਪੁਲਿਸ ਨੂੰ ਇੱਦਾਂ ਦੇ ਮੁਖਬਰ ਨੇ ਪੂਰੀ ਡਿਟੇਲ ਦੇ ਵਿੱਚ ਦੱਸਿਆ, ਜਾਣਕਾਰੀ ਦਿੱਤੀ, ਕਿਉਂਕਿ ਉਹ ਬੰਦਾ ਸ਼ਾਇਦ ਇਹ ਕੇਸ ਦੇ ਨਾਲ ਜੁੜਿਆ ਹੋਇਆ ਸੀਗਾ ਅਤੇ ਉਹ ਪਹਿਲਾਂ ਕੋਈ ਪੁਲਿਸ ਨੂੰ ਸ਼ੱਕ ਹੁੰਦਾ ਜਿਵੇਂ ਚੀਜ਼ ਦਾ, ਅਤੇ ਉਹ ਮਗਰਾ ਕਰ ਰਿਹਾ ਸੀਗਾ। ਅਤੇ ਕੰਟੀਨ 'ਤੇ ਬੈਠੇ ਨੇ, ਕਦੇ ਮਾੜੇ ਮੋਟੇ ਕਿਸੇ ਨੇ ਪੀ ਕੇ ਉੱਥੇ ਨੋਰਮਲੀ ਬੀਅਰ ਪੀ ਜਾਂਦੇ ਰਹਿੰਦੇ ਆ ਕੰਟੀਨਾਂ 'ਤੇ ਓਪਨਲੀ, ਅਤੇ ਇੱਧਰ ਉੱਧਰ ਕਰਤੀ ਹੋਣੀ ਆ ਗੱਲ, ਅਤੇ ਉਹ ਕੀ ਭਾਲਦੇ ਹੁੰਦੇ ਆ ਮੌਕਾ, ਫਿਰ ਉਹ ਚੀਜ਼ ਮਿਲ ਗਈ ਉਹਨਾਂ ਨੂੰ। ਅਤੇ ਉਹਨਾਂ ਨੇ 1987 ਦੇ ਵਿੱਚ ਉਹਦੇ ਘਰ ਵਾਲੀ, ਉਹਦੀ ਸੱਸ ਅਤੇ ਉਹਦੇ ਦੋ ਸਾਲਿਆਂ ਨੂੰ ਚੱਕ ਲਿਆ। ਗੱਲ ਫੇਰ ਚਰਚਾ 'ਚ ਆ ਗਈ, ਮੁੱਦਾ ਭਖ ਗਿਆ, ਲੋਕਾਂ ਦੇ ਫੇਰ ਕੰਨ ਖੜ੍ਹੇ ਹੋ ਗਏ ਵੀ ਉਹ ਕੇਸ ਹੋਇਆ ਸੀ ਜਿਹੜਾ, ਅਤੇ ਉਹ ਫੇਰ ਖੁੱਲ੍ਹ ਗਿਆ। ਪੁਲਿਸ ਦੀ ਜਾਂਚ ਮੁਤਾਬਕ ਇਹਨਾਂ ਚਾਰਾਂ ਜਾਣਿਆਂ ਨੇ ਮਾਰੀਮੁੱਥੂ ਨੂੰ ਆਰਚਰ ਰੋਡ ਦੀ ਇੱਕ ਚਰਚ ਦੇ ਕੁਆਟਰ ਵਿੱਚ ਸੱਦਿਆ। ਉੱਥੇ ਸੱਦ ਕੇ ਇਹਦੇ ਮਗਰੋਂ ਰਾਡ ਨਾਲ ਅਟੈਕ ਕਰਕੇ ਲੋਹੇ ਦੇ ਨਾਲ ਉੱਥੇ ਮਾਰਤਾ। ਮਾਰਨ ਤੋਂ ਬਾਅਦ ਉਹਦੇ ਨਿੱਕੇ ਨਿੱਕੇ ਟੋਟੇ ਕਰਕੇ ਇੱਕ ਐਲੂਮੀਨੀਅਮ ਦੇ ਵੱਡੇ ਪਤੀਲੇ ਵਿੱਚ ਪਾ ਲਿਆ। ਫਿਰ ਉੱਤੇ ਨੂਣ ਮਿਰਚਾਂ ਪਾ ਕੇ, ਮਸਾਲੇ ਪਾ ਕੇ, ਚੰਗੀ ਤਰ੍ਹਾਂ ਚੌਲ ਪਾ ਕੇ ਬਿਰਿਆਨੀ ਤਿਆਰ ਕੀਤੀ।
ਇੱਥੋਂ ਬਣਿਆ ਕੜੀ ਨੂੰ ਇੱਥੋਂ ਇਹਨੂੰ ਨਾਂ ਦਿੱਤਾ ਗਿਆ ਸੀਗਾ ਕੇਸ ਨੂੰ ਕੜੀ ਕਤਲਕਾਂਡ। ਤੇ ਇੱਕ ਤਰ੍ਹਾਂ ਦੀ ਬਿਰਿਆਨੀ ਤਿਆਰ ਕਰ ਲਈ। ਬਿਰਿਆਨੀ ਤਿਆਰ ਕਰਕੇ ਫਿਰ ਲਿਫਾਫਿਆਂ 'ਚ ਪਾ ਲਈ। ਲਿਫਾਫਿਆਂ 'ਚ ਪਾ ਕੇ ਵੱਖੋ ਵੱਖਰੇ ਗਾਰਬੇਜ ਕੈਨਾਂ ਦੇ ਕੋਲ, ਜਿਹੜੇ ਕੂੜਾਦਾਨ ਹੁੰਦੇ ਨੇਗੇ, ਉਹਨਾਂ ਦੇ ਕੋਲੇ ਥੋੜ੍ਹੇ ਥੋੜ੍ਹੇ ਕਰਕੇ ਲਿਫਾਫਿਆਂ 'ਚ ਪਾ ਕੇ ਉਹਨੂੰ ਥਰੋ ਕਰਤਾ ਵੀ ਕੋਈ ਲਾਸ਼ ਦਾ ਨਾਮੋ ਨਿਸ਼ਾਨ ਹੀ ਮਿਟਾ ਦਿੱਤਾ ਜਾਵੇ। ਇਹ ਚੀਜ਼ ਦੇ ਵਿੱਚ ਉਹ ਬਿਲਕੁਲ ਕਾਮਯਾਬ ਵੀ ਹੋਏ। ਇਸ ਕੇਸ ਦੇ ਵਿੱਚ ਸਭ ਤੋਂ ਵੱਡੀ ਕਮੀ ਰਹਿ ਗਈ ਸਬੂਤਾਂ ਦੀ। ਨਾ ਤਾਂ ਪੁਲਿਸ ਉਹ ਪਤੀਲਾ ਲੱਭ ਸਕੀ ਜਿਹਦੇ ਵਿੱਚ ਪਾਇਆ ਸੀ ਮਾਰੀਮੱਥੂ, ਨਾ ਕੋਈ ਬੋਡੀ ਦਾ ਪਾਰਟ ਉਹਨੇ ਦੇ ਪੇਸ਼ ਕਰ ਚੁੱਕੀ। ਤੇ ਸਭ ਤੋਂ ਵੱਡੀ ਹੈ ਨਾ ਉਦੋਂ ਚੀਜ਼ ਦੀ ਘਾਟ ਸੀਗੀ, ਫੋਰੈਂਸਿਕ ਵਿਗਿਆਨ ਉਦੋਂ ਇੰਨਾ ਵਿਕਸਿਤ ਨਹੀਂ ਸੀਗਾ। ਇਸ ਚੀਜ਼ ਸਬੂਤਾਂ ਦੀ ਘਾਟ ਦੇ ਕਾਰਨ ਉਹ ਬੰਦਿਆਂ ਨੂੰ ਬਾਇੱਜ਼ਤ ਬਰੀ ਕਰਤਾ, ਰਿਹਾ ਕਰ ਦਿੱਤਾ ਗਿਆ। ਇਹ ਕੇਸ ਅੱਜ ਵੀ ਸਿੰਗਾਪੁਰ ਦੀਆਂ ਫਾਈਲਾਂ ਦੇ ਵਿੱਚ ਅਣਸੁਲਝਿਆ ਪਿਆ। ਇਹਦਾ ਕੋਈ ਵੀ ਕਿਸੇ ਵੀ ਹੱਦ ਤੱਕ ਕਿਸੇ ਤੱਕ ਰਿਜ਼ਲਟ ਨਹੀਂ ਆਇਆ। ਜਿਹੜੀ ਇਹ ਸਟੋਰੀ ਹੈ ਇਹ ਸੱਚੀ ਹੈ ਜਾਂ ਮਨ ਘੜਤ ਸੀਗੀ ਜਾਂ ਕੁਝ ਹੋਰ ਸੀ, ਇਹਦੇ ਬਾਰੇ ਕਿਸੇ ਨੇ ਕੋਈ ਪੁਖਤਾ ਸਬੂਤ ਨਹੀਂ ਦਿੱਤੇ। ਇਹ ਸਟੋਰੀ ਸਿਰਫ ਪੁਲਿਸ ਦੀ ਬਿਆਨ ਕਰਦੀ ਸਟੋਰੀ ਹੈ ਜਿਹੜੀ ਜੱਜ ਮੂਹਰੇ ਉਹਨਾਂ ਨੇ ਦੱਸੀ ਸੀਗੀ। ਅਸਲ ਦੇ ਵਿੱਚ ਕਿਸੇ ਨੂੰ ਨਹੀਂ ਕੋਈ ਪਤਾ ਸੱਚ ਕੀ ਸੀਗਾ। ਸੱਚ ਜੋ ਵੀ ਹੋਵੇ, ਇਹ ਬੰਦੇ ਦਾ ਸਟੋਰੀ ਕਵਰ ਕੀਤੀ ਹੈ ਤੇ ਭੋਰਾ ਵੀ ਨਹੀਂ ਮਾੜਾ ਫੀਲ ਹੋਇਆ, ਕਿਉਂਕਿ ਜ਼ੁਲਮ ਦਾ ਤਾਂ ਇੱਕ ਦਿਨ ਅੰਤ ਹੋਣਾ ਹੀ ਹੁੰਦਾ। ਉਹ ਬੱਚਿਆਂ ਸਾਹਮਣੇ ਲਾ ਲਾ ਜਾਂ ਹੈ ਨਾ ਆਪਦੀ ਘਰ ਵਾਲੀ 'ਤੇ ਅੱਤਿਆਚਾਰ ਕਰਦਾ ਸੀ ਉਹ ਬੰਦਾ, ਠੀਕ ਆ। ਸੈਪਰੇਸ਼ਨ ਮੰਨਿਆ ਉਹਨਾਂ ਟਾਈਮਾਂ 'ਚ ਨਹੀਂ ਸੀਗੀ, ਤੇ ਪਰ ਇੱਦਾਂ ਕੁੱਟਮਾਰ ਕਰਨਾ ਵੀ ਕੋਈ ਹੱਲ ਨਹੀਂ ਹੁੰਦਾ ਨਾ। ਫੀਲ ਕਿਉਂ ਨਹੀਂ ਹੋ ਰਿਹਾ ਬੈਡ ਇਹ ਚੀਜ਼ ਦਾ ਵੀ ਕਿਸੇ ਦਾ ਕਤਲ ਹੋਇਆ, ਉਹ ਹੋਇਆ ਹੈ ਨਾ, ਵੀ ਫੀਲ ਹੋਣਾ ਚਾਹੀਦਾ ਨਾ, ਨਹੀਂ ਹੋ ਰਿਹਾ, ਠੀਕ ਆ। ਬੰਦਾ ਮਰਿਆ, ਫੀਲ ਨਹੀਂ ਹੋ ਰਿਹਾ, ਕਿਉਂ? ਆਪਾਂ ਜਿਹੜੀ ਚੀਜ਼ ਸੁਣੀ ਆ, ਜੇ ਜ਼ੁਲਮ ਕਰਨਾ ਪਾਪ ਆ ਤਾਂ ਸਹਿਣਾ ਮਹਾ ਪਾਪ ਆ। ਬਾਕੀ ਤੁਹਾਡੀ ਕੀ ਰਾਏ ਆ ਇਸ ਦੇ ਬਾਰੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਤੇ ਅਗਲੀ ਸਟੋਰੀ ਕਿਹੜੀ ਕਵਰ ਕਰੀਏ ਸਿੰਗਾਪੁਰ ਦੀ ਉਹ ਦੱਸਿਓ, ਜ਼ਰੂਰ ਕਵਰ ਕਰਾਂਗੇ ਆਪਾਂ। ਤੇ ਇੰਨੀ ਕੁ ਬੇਨਤੀ ਕਬੂਲ ਕਰੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।